ਵਾਹਿਗੁਰੂ ਜੀ ਕੀ ਫਤਿਹ। ਸੰਗੋਵਾਲ ਬੰਨ ਵਿਖੇ ਜਦੋਂ ਪਹੁੰਚੇ ਆ ਵੀ ਇੱਥੇ ਰਾਹਤ ਤੇ ਬਚਾਓ ਕਾਰਜ ਵੱਡੇ ਵੱਡੇ ਪੱਧਰ ਤੇ ਜਿਹੜੇ ਚੱਲਦੇ ਪਏ ਆ, ਪਰ ਬਾਬਾ ਜੀ ਜੋ ਕਿ ਮੌਸਾ ਵਿਖੇ ਕਾਰ ਸੇਵਾ ਵਾਲੇ ਬਾਬਾ ਜੀ ਆ, ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇੱਥੇ ਜਦੋਂ ਕੰਮਕਾਰ ਚੱਲਦਾ ਆ ਤੇ ਲੰਗਰਾਂ ਦੀ ਬਹੁਤ ਜਿਹੜੀ ਆਪਾਂ ਨੂੰ ਲੋੜ ਪੈਂਦੀ ਆ, ਤੇ ਜਿਹੜੀ ਗੁਰੂ ਨਾਨਕ ਮਹਾਰਾਜ ਦੀ ਮਰਿਆਦਾ ਚਲਾਈ ਆ, ਉਹ ਇੰਨੇ 500 ਸਾਲ ਤੋਂ ਉੱਪਰ ਜਿਹੜਾ ਸਮਾਂ ਗੁਜ਼ਰ ਚੁੱਕਾ ਆ। ਉਹਦਾ ਜਿਹੜਾ ਲੰਗਰ ਦੀ ਮਰਿਆਦਾ ਆ, ਉਹਦਾ ਇਸ ਆਪਾਂ ਕਹਿ ਦਈਏ ਦੁਨੀਆ ਦੇ ਵਿੱਚ ਇਕੱਲਾ ਲੰਗਰ ਪੇਟ ਭਰਨ ਦਾ ਨਹੀਂ ਦਾ, ਇਹ ਤੇ ਬਹੁਤ ਤੇ ਪੜਾਅ ਦਾ ਪੜਾਅ ਜਿਹੜੇ ਨਵੇਂ ਨਵੇਂ ਜਿਹੜੇ ਮੁਕਾਮ ਉਹਨੇ ਹਾਸਲ ਕੀਤੇ ਆ। ਜਦੋਂ ਵੀ ਆਫਤ ਪੈਂਦੀ ਆ, ਖਾਲੀ ਪੰਜਾਬ ਦੀ ਗੱਲ ਨਹੀਂ ਆਪਾਂ ਕਰਨੀ, ਪੂਰੀ ਦੁਨੀਆ ਵਿੱਚ ਜਦੋਂ ਵੀ ਕਿਤੇ ਇਹੋ ਜਿਹਾ ਕੋਈ ਮਨੁੱਖਤਾ ਦੇ ਉੱਪਰ ਵਿਪਤਾ ਦਾ ਸਮਾਂ ਆਉਂਦਾ ਤੇ ਇਹਦੀ ਲੰਗਰ ਦੀ ਮਰਿਆਦਾ ਆ ਤੇ ਆਪਣੇ ਆਪ ਸਾਹਮਣੇ ਆ ਕੇ ਜਿਹੜੀ ਪੰਜਾਬ ਦੀ ਧਰਤੀ ਆ ਉਹਨੂੰ ਸਾਹਮਣੇ ਲੈ ਆਉਂਦੇ ਆ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਹਿਲਾਂ ਤਾਂ ਇਹ ਜਿਹੜੀ ਆਫਤ ਆ, ਤੁਸੀਂ ਹੁਣ ਲੋਕਲ ਇੱਥੇ ਮੌਸਮ ਦੇ ਸ਼ਹਿਰ ਤੋਂ, ਕਿਉਂਕਿ ਜਦੋਂ ਖਬਰ ਕੋਈ ਵੀ ਕਰਦੇ ਆ ਪਹਿਲਾਂ ਇਹ ਹੁੰਦਾ ਵੀ ਹਾਲਾਤ ਕਿਹੋ ਜਿਹੇ ਹਾਲਾਤ ਸਾਨੂੰ ਲੱਗਦੇ?
ਤੇ ਨਾਜ਼ੁਕ ਨੇ ਜੀ।
ਅੱਛਾ ਜੀ।
ਉਹ ਵੇਖੋ ਆਹ ਨੋਕ ਜਿਹੜੀ ਆ 300 ਫੁੱਟ ਅੱਗੇ ਸੀ, ਉੱਥੋਂ ਲੈ ਗਿਆ ਪਾਣੀ ਰੋੜ ਤੇ ਹੁਣ ਇੱਥੇ ਆ ਗਈ।
ਜੀ।
ਇੱਥੇ ਵੀ ਕੱਲ੍ਹ ਆ 20 ਫੁੱਟ ਅੰਦਰ ਨੂੰ ਫਿਰ ਕਟਾਣ ਕਰ ਗਿਆ।
ਹਾਂਜੀ ਹਾਂਜੀ।
ਤੇ ਆਈ ਆ ਫੌਜ ਲੱਗੀ ਆ, ਬਾਕੀ ਸੰਗਤ ਲੱਗੀ ਆ, ਕੱਟੇ ਭਰ ਕੇ ਲਾ ਰਹੇ ਆ। ਤੇ ਹਾਲੇ ਵੀ ਜਿਵੇਂ ਪਾਣੀ ਘੁੰਮ ਰਿਹਾ, ਪਾਣੀ ਦੀ ਸਪੀਡ ਆ, ਹਾਲੇ ਵੀ ਇੰਨਾ ਲੱਗਦਾ ਨਹੀਂ ਬਚਾਅ ਦਾ ਕੋਈ ਇੰਨਾ ਨਹੀਂ।
ਤੇ ਜਿਹੜਾ ਲੰਗਰ ਦੀ ਆਪਣੇ ਇੱਥੇ ਚੱਲਦਾ ਪਿਆ ਲੰਗਰ ਸਵੇਰੇ ਸ਼ਾਮ ਨੂੰ ਜਿਹੜਾ ਚੱਲਦਾ, ਉਹ ਕਿੱਥੇ ਮੌਸਮ ਗੁਰਦੁਆਰੇ ਤਿਆਰ ਕਰਦੇ ਕਿੱਥੋਂ ਆ ਰਹੇ?
ਹਾਂਜੀ ਹਾਂਜੀ, ਬਸ ਉਹ ਥਾਂ ਤੋਂ ਤਿਆਰ ਕਰਕੇ ਤੇ ਜਿੱਥੇ ਜਿੱਥੇ ਲੋੜ ਹੁੰਦੀ ਹੈ ਤਲਮਣ ਮੰਡੀ 'ਚ ਉੱਥੇ ਸੰਗਤ ਕੱਟੇ ਭਰਦੇ ਨੇ ਜੀ, ਉੱਥੇ ਲੈ ਜਾਈਦਾ, ਫਿਰ ਇੱਥੇ ਲੈ ਜਾਈਦਾ। ਉੱਥੇ ਵੀ ਵਾਲ ਬੰਨ ਤੇ ਜਿੰਨੀ ਲੋੜ ਹੁੰਦੀ ਹੈ ਉੱਥੇ ਥੋੜੀ ਸੰਗਤ ਆ, ਉਹ ਆਪੇ ਪਕਾ ਕੇ ਤੇ ਚਾਰ ਹੀ ਲੋੜ ਹੁੰਦੀ ਲੈ ਜਾਂਦੇ।
ਕਿੰਨੇ ਕੁ ਦਿਨ ਹੋ ਗਏ ਚੱਲਦੀ ਨੂੰ ਸੇਵਾ?
ਉਹ ਹੁਣ ਤੇ 7-8 ਦਿਨ ਹੋਏ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਦਿਨ ਤਰੀਕ ਦੇ ਚੱਲੇ?
ਹਾਂਜੀ ਹਾਂਜੀ।
ਤੇ ਇੱਕ ਆਮ ਲੋਕਾਂ 'ਚ ਬੜਾ ਇੱਥੇ ਡਰ ਦਾ ਤੇ ਸਹਿਮ ਦਾ ਬੜਾ ਮਾਹੌਲ ਬਣ ਗਿਆ, ਲੋਕ ਬੰਨ ਟੁੱਟ ਗਏ, ਉਹ ਤੇ ਕੀ ਕਹੋਗੇ?
ਨਹੀਂ, ਉਹ ਬੰਨ ਤੇ ਨਹੀਂ ਟੁੱਟਾ ਜੀ, ਨੋਕ ਥੋੜੀ ਜਿਹੀ ਜਿਵੇਂ ਅੱਗੋਂ 200-250 ਫੁੱਟ ਰੁੜ ਕੇ ਚਲੇ ਗਈ।
ਜੀ।
ਪਤਾ ਨਹੀਂ ਕੋਈ ਸ਼ਰਾਰਤੀ ਅਨਸਰ ਹੀ ਇਹੋ ਜਿਹੀ ਖਬਰ ਪਾ ਦਿੰਦਾ ਆਪਣੇ ਵਿਊ ਲੈਣ ਵਾਸਤੇ।
ਜੀ। ਜੀ।
ਤੇ ਉਹ ਵੈਸੇ ਉਹ ਕੋਈ ਗੱਲਬਾਤ ਨਹੀਂ ਕੋਈ ਨਹੀਂ, ਬੰਨ ਟੁੱਟਾ, ਪਿੱਛੇ ਵੀ ਠੀਕ ਹੈ ਸਾਰਾ। ਤੇ ਆਹ ਮਾੜੀ ਮੋਟੀ ਕਟਾਣ ਜਿਹੜੀ ਚੱਲਦੀ ਆ, ਜਿਵੇਂ ਇੱਥੇ ਕਟਾਣ ਹੋ ਗਈ, ਦੋ ਤਿੰਨ ਜਗ੍ਹਾ ਅੱਗੇ ਕਟਾਣ ਹੋਈ ਸੀ।
ਜੀ।
ਤੇ ਚਲੋ ਮਹਾਰਾਜ ਦੀ ਕਿਰਪਾ ਹੈ, ਗੱਟੇ ਲਾ ਕੇ ਭਰ ਭਰ ਕੇ ਕਰੇਟ ਲੱਗੀ ਜਾਂਦੇ ਆ ਤੇ ਬਚਾਅ ਹੋ ਰਿਹਾ।
ਆ ਦੁਨੀਆ ਭਰ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਆ, ਜਦੋਂ ਗੱਲ ਕਰਦੇ ਆ ਤੇ ਜਦੋਂ ਇਹ ਸਮਾਂ ਆਉਂਦਾ ਹਰੇਕ ਦੇ ਨਾਲ ਆਪਣਾ ਜਿੰਨਾ ਵੀ ਯੋਗਦਾਨ ਸੇਵਾ ਵਿੱਚ ਪਾਉਣਾ ਉਹ ਪਾਉਂਦੇ ਵੀ ਆ।
ਹਾਂਜੀ।
ਕਿਉਂਕਿ ਹੁਣ ਤਾਂ ਲੰਬੇ ਸਮੇਂ ਤੋਂ ਇਹ ਨਹੀਂ ਹੋਏ ਜੀ ਲੋੜ ਪੈਂਦੀ। ਨਾਨਕ ਨਾਮ ਲੇਵਾ ਸੰਗਤਾਂ ਦੀ ਕੀ ਬੇਨਤੀ?
ਇਹ ਤਾਂ ਬੇਨਤੀ ਹੈ ਜੀ, ਹੁਣ ਜਿਵੇਂ ਉੱਧਰ ਅਜਨਾਲੇ ਵੱਲ ਤੇ ਆਪਣਾ ਅਜਨਾਲਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ ਜੀ, ਰਮਦਾਸ ਹੋ ਗਿਆ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੰਗਤਾਂ ਦਾ। ਵੀ ਮੈਨੂੰ ਫੇਰ ਆ ਵੀ ਝੋਨਾ ਵੀ ਗਈ ਝੋਨੇ ਦੀ, ਕਈ ਜ਼ਮੀਨਾਂ 'ਚ 5-5 ਫੁੱਟ ਰੇਤਾ ਚੜ੍ਹ ਗਈ ਹੈ ਜੀ। ਤੇ ਉੱਥੇ ਹੁਣ ਬਾਹਰ ਵੀ ਸੰਗਤਾਂ ਜਿਵੇਂ ਡੀਜ਼ਲ ਦੀ ਮਾਇਆ ਇਕੱਠੀ ਕਰਨ, ਬੀਜ ਇਕੱਠਾ ਕਰਨ ਖਾਦ ਵਾਸਤੇ, ਜਿਵੇਂ ਸਾਡੀ ਯੂਪੀ 'ਚ ਉੱਤਰਾਖੰਡ ਸੇਵਾ ਚੱਲਦੀ ਹੈ ਜੀ ਬਾਬਾ ਜੀ, ਬਾਬੇ ਦਿੱਲੀ ਵਾਲਿਆਂ ਦੀ, ਉੱਥੇ ਸੰਗਤਾਂ ਕੋਈ 100 ਕੱਟਾ ਪਿੰਡ ਵਾਲਾ ਖਾਦ ਲਾ ਜਾ ਰਿਹਾ, ਕੋਈ 100 ਕੱਟਾ ਬੀਜ ਲਾ ਰਿਹਾ, ਕਈ ਸੰਗਤਾਂ ਨਗਦ ਮਾਇਆ 1.25-1.25 ਲੱਖ ਰੁਪਇਆ ਪਿੰਡਾਂ ਵਾਲੇ ਦੇ ਰਹੇ ਡੀਜ਼ਲ ਵਾਸਤੇ। ਤੇ ਬਾਬਾ ਜੀ ਨੂੰ ਫੁੱਲ ਜੋੜਿਆ ਵੀ ਵੱਧ ਤੋਂ ਵੱਧ ਐਤਕੀ ਮਦਦ ਉੱਥੇ ਕਰਕੇ ਆਉਣੀ ਹੈ ਆਪਣੇ ਅਜਨਾਲੇ ਜਿਹੜੀ ਜਿਹੜੀ ਏਰੀਏ 'ਚ ਨੁਕਸਾਨ ਹੋਇਆ, ਇੱਧਰ ਵੀ ਸੇਵਾ ਚੱਲ ਰਹੀ, ਖਨੌਰੀ ਬਾਰਡਰ ਤੇ ਚੱਲ ਰਹੀ ਹੈ ਜੀ। ਬਾਕੀ ਇੱਧਰ ਮੁਕਤਸਰ ਸਾਹਿਬ ਦੇ ਲਾਗੇ ਲਾਗੇ ਜਿੱਥੇ ਪਾਣੀ ਨੇ ਨੁਕਸਾਨ ਕੀਤਾ ਵੀ ਜਿਵੇਂ ਆਪਣੇ ਬਾਬਾ ਜੀ ਦੀ ਸਾਰੇ ਪੰਜਾਬ ਦੀ ਸੇਵਾ ਹੈ।
ਡੇਰਾ ਬਾਬਾ ਨਾਨਕ।
ਮੁਕਤਸਰ ਸਾਹਿਬ, ਜੈਤੋ, ਭੇਵੇ, ਇੱਧਰ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਇੱਧਰ ਲੁਧਿਆਣੇ ਦੇ ਲਾਗੇ ਸਸਰਾਲੀ ਆ, ਉਹ ਉੱਥੇ ਵੀ ਕੱਲ੍ਹ ਦਾ ਖਤਰਾ, ਰਾਤੀ ਬੰਨ ਮਾੜਾ ਮੋਟਾ ਪਾਣੀ ਟੱਪਿਆ ਉਦੋਂ ਦੀ, ਉੱਥੇ ਵੀ ਸੇਵਾ ਚੱਲ ਰਹੀ ਆ। ਜਿੱਥੇ ਵੀ ਲੋੜ ਹੁੰਦੀ ਬਾਬਾ ਜੀ ਦੀ ਨੂੰ, ਤੇ ਜਿਵੇਂ ਸ੍ਰੀਨਗਰ ਸਾਰੇ ਆਪਣੀ ਕਾਰ ਸੇਵਾ ਚੱਲਦੀ ਹੈ ਜੀ। ਉਧਰ ਸਿੱਕਮ, ਸਿੱਕਮ ਤੋਂ ਲੇਹ ਲਦਾਖ ਤੱਕ ਆਪਣੀ ਸੇਵਾ ਜੀ। ਇੱਧਰ ਮਲਕਾਪੁਰ, ਹੁਣ ਬੰਗਾਲ 'ਚ ਵੀ ਸੇਵਾ ਸ਼ੁਰੂ ਹੋ ਗਈ ਆ। ਦਿੱਲੀ ਸਾਰੀ ਆਪਣੀ ਕਾਰ ਸੇਵਾ ਜੀ ਦਿੱਲੀ ਵਾਲਿਆਂ ਦੀ। ਤੇ ਨਾਨਕਮਤਾ ਸਾਹਿਬ, ਰੀਠਾ ਸਾਹਿਬ, ਕਾਸ਼ੀਪੁਰ, ਉਧਰ ਕੰਡਿਆਲਾ ਘਾਟ, ਨੀਮਸਰ, ਅਯੋਧਿਆ ਤੱਕ ਉਧਰ ਵੀ ਸਾਰੀ ਆਪਣੀ ਸੇਵਾ ਚੱਲ ਰਹੀ ਕਾਰ ਸੇਵਾ। ਇਹ ਸੰਗਤਾਂ ਆਪੋ ਆਪਣੇ ਡੇਰਿਆਂ ਜਿਹੜੇ ਜਿਹੜੇ ਉਹਨਾਂ ਦੇ ਡੇਰੇ ਲਾਗੇ ਪੈਂਦੇ ਆ ਜੀ, ਉੱਥੇ ਕੋਈ ਖਾਦ ਛੱਡ ਜਾਂਦਾ ਹੈ, ਕੋਈ ਡੀਜ਼ਲ ਛੱਡ ਜਾਂਦਾ ਹੈ, ਉਹ ਫਿਰ ਉੱਥੋਂ ਲੱਦ ਲੱਦ ਕੇ ਜੀ ਇੱਥੇ ਜਿੱਥੇ ਜਿੱਥੇ ਲੋੜ ਆ ਉੱਥੇ ਸਾਰਾ ਸਮਾਨ ਸੀ ਬੰਦੇ ਉੱਥੇ ਜਾ ਕੇ ਨਾਲ ਟਰੈਕਟਰ ਟਰਾਲੀਆਂ ਖੜ ਕੇ, ਹੈਰੋ ਨਾਲ ਖੜ ਕੇ, ਕਿਰਾਏ ਖੜ ਕੇ, ਇਹ ਵੀ ਸਰਪੰਚ ਸਾਹਿਬ ਨੇ ਮੋਤੀਪੁਰ ਵਾਲੇ, ਇਹਨਾਂ ਤੋਂ ਵੀ 4x4 tractor ਨੇ 8-10 ਇਹਨਾਂ ਦੇ ਮੋਤੀਪੁਰ 'ਚ 10-15 ਟਰੈਕਟਰ ਹੋਣੇ 4x4, ਇਹ ਵੀ ਸਾਰੇ ਲੈ ਕੇ ਜਾਵਾਂਗੇ ਤੇ ਤਨੋਂ ਮਨੋਂ ਜਿੰਨੀ ਵੱਧ ਤੋਂ ਵੱਧ ਹੋਈ ਸੇਵਾ ਕਰਕੇ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਇਹ ਜਿਹੜੀਆਂ ਰਾਹਤ ਤੇ ਬਚਾਓ ਕਾਰਜ ਚੱਲਦੇ ਪਏ ਹੈਗੇ ਆ, ਉਹਦੇ ਵਿੱਚ ਜਿੱਥੇ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕੰਮ ਕਰਦੇ ਪਈਆਂ, ਸਰਕਾਰ ਜਾਂ ਪ੍ਰਸ਼ਾਸਨਿਕ ਅਧਿਕਾਰੀ ਆਪਣੇ ਲੈਵਲ ਤੇ ਕੰਮ ਕਰਦੇ ਪਏ ਆ, ਪਰ ਉਹਦੇ ਨਾਲ ਨਾਲ ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ, ਉਹਨਾਂ ਦਾ ਯੋਗਦਾਨ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕੋਈ ਜਦੋਂ ਵੀ ਕਿਤੇ ਮਨੁੱਖਤਾ ਦੀ ਲੋੜ ਪਈ ਆ, ਖਾਸ ਕਰਕੇ ਨਾਨਕ ਲੇਵਾ, ਜਿਹੜੀ ਨਾਮ ਲੇਵਾ ਸੰਗਤਾਂ ਜਿਹੜੀਆਂ ਹੈਗੀਆਂ, ਉਹਦੇ ਨਾਲ ਨਾਲ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹੈਗੀਆਂ, ਕਾਰ ਸੇਵਾ ਵਾਲੇ ਬਾਬੇ ਹੈਗੇ ਆ, ਟਕਸਾਲਾਂ, ਹੁਣ ਆਪਾਂ ਦੇਖਦੇ ਹਾਂ ਪੂਰੀ ਪੰਜਾਬ ਦੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਇਸ ਵੇਲੇ ਜਿਹੜੀਆਂ ਉਹ ਨਿੱਤਰ ਕੇ ਮੈਦਾਨ ਦੇ ਵਿੱਚ ਆਈਆਂ ਹੋ ਗਈਆਂ। ਜਿਵੇਂ ਬਾਬਾ ਜੀ ਨੇ ਦੱਸਿਆ, ਪੂਰੇ ਭਾਰਤ ਦੇ ਵਿੱਚ ਜਿਹੜੀਆਂ ਆ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਹੈਗੇ ਆ, ਉਹਨਾਂ ਦੀਆਂ ਸੇਵਾਵਾਂ ਚੱਲਦੀਆਂ ਪਈਆਂ। ਤੇ ਇਸ ਏਰੀਏ ਦੇ ਵਿੱਚ ਵੀ ਜਿਹੜੀਆਂ ਵੱਖ-ਵੱਖ ਜਿਹੜੇ ਜਿੱਥੇ ਜਿੱਥੇ ਵੀ ਬੰਨ੍ਹ 'ਚ ਜਿਹੜਾ ਕੰਮ ਚੱਲਦਾ ਪਿਆ, ਸੇਵਾਵਾਂ ਚੱਲਦੀਆਂ ਪਈਆਂ। ਗੁਰੂ ਨਾਨਕ ਮਹਾਰਾਜ ਜਿੱਥੇ ਆਪਾਂ ਨੂੰ ਪਤਾ ਹੈ ਇਸ ਵੇਲੇ ਪੰਜਾਬ ਤੇ ਵਿਪਤਾ ਦੀ ਘੜੀ ਹੈ, ਪਰ ਉਹਦੇ ਨਾਲ ਨਾਲ ਜਿਹੜੀਆਂ ਉਹਨਾਂ ਨੇ ਸਾਨੂੰ ਸੰਦੇਸ਼ ਦਾ ਸਿਧਾਂਤ ਬਖਸ਼ਿਆ, ਉਹਦੇ ਆਸਰੇ ਨਾਲ ਇਹ ਵਿਪਤਾ ਦਾ ਸਮਾਂ ਵੀ ਸਾਨੂੰ ਏਕਤਾ ਦਾ ਇੱਕ ਇੱਕ ਮੰਚ ਤੇ ਇਕੱਠੇ ਕਰਕੇ ਜਿਹੜੀਆਂ ਇਹ ਸੇਵਾਵਾਂ ਜਦੋਂ ਆਪਾਂ ਇਕੱਠੇ ਹੋ ਕੇ ਕਰਦੇ ਆ ਤਾਂ ਆਪਣੇ ਆਪ ਜਿਹੜਾ ਆ ਉਹ ਮਨੁੱਖਤਾ ਦੀ ਭਲਾਈ ਵਾਸਤੇ ਇੱਕ ਨਵੇਂ ਮੁਕਾਮ ਜਿਹੜੇ ਆ ਉਹ ਬਣ ਜਾਂਦੇ ਹੈਗੇ। ਸੋ ਇਹ ਮਹਾਂਪੁਰਸ਼ ਧੰਨਵਾਦ ਦੇ ਪਾਤਰ ਆ, ਇਹ ਸੰਗਤ ਧੰਨਵਾਦ ਦੀ ਪਾਤਰ ਆ। ਇਹ ਅਸੀਂ ਮਹਾਰਾਜ ਅੱਗੇ ਇਹੀ ਅਰਦਾਸ ਕਰੀਏ ਕਿ ਵਿਪਤਾ ਦਾ ਸਮਾਂ ਜਲਦੀ ਤੋਂ ਜਲਦੀ ਗੁਜ਼ਰ ਜਾਵੇ ਤੇ ਮੁੜ ਤੋਂ ਪੰਜਾਬ ਜਿਹੜਾ ਆਪਣੇ ਪੈਰਾਂ ਤੇ ਖੜਾ ਹੋ ਕੇ ਆਪਣਾ ਜਿਹੜਾ ਤਰੱਕੀ ਦੀ ਰਫ਼ਤਾਰ ਤੇ ਜਿਹੜਾ ਆਪਣੀ ਜਿਹੜਾ ਰਾਹ ਫੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।